ਪ੍ਰੋਗਰਾਮ ਦੋਨੇ ਕਿਸ ਤਰ੍ਹਾਂ ਦੇ ਖੋਜ ਜੀ ਇੱਥੇ ਅੱਜ ਕੀ ਕਿੰਨੇ ਆ ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਏਸ ਪ੍ਰੈਸ ਕਾਨਫਰੈਂਸ ਦੇ ਮਾਧਿਅਮ ਨਾਲ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ 180 ਫੋਨ ਜੋ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਸਾਈਬਰ ਕ੍ਰਾਈਮ ਟੀਮ ਨੇ ਰਿਟਰੀਵ ਕੀਤੇ ਹੈ ਬਰਾਮਦ ਕੀਤੇ ਹੈ ਉਹਨਾਂ ਨੂੰ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਵੰਡਣ ਦੇ ਲਈ ਇਹ 180 ਫੋਨ ਸਾਡੇ CEIR ਪੋਰਟਲ ਹੈ ਜੋ ਜੋ ਇੱਕ ਦੇਸ਼ ਪਰ ਲੈਵਲ ਤੇ ਚੱਲਦਾ ਹੈਗਾ ਉਸ ਪੋਰਟਲ ਦੇ ਰਾਹੀਂ ਸਾਡੀ ਟੀਮ ਨੇ ਜੋ ਕਿ ਜੇ ਰਗਵਾਈ ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਅਤੇ ਇਨਸਪੈਕਟਰ ਸਾਈਬਰ ਕ੍ਰਾਈਮ ਐਸਐਚਓ ਹਰਜੀਤ ਕੌਰ ਇਹਨਾਂ ਦੇ ਟੀਮਸ ਨੇ ਬੜੀ ਮਿਹਨਤ ਕਰਕੇ ਦਿਨ ਰਾਤ ਫਾਲੋਅ ਅਪ ਕਰਕੇ ਇਹ ਸਾਰੇ ਜਿਹੜੇ ਬਰਾਮਦਗੀਆਂ ਕਰਵਾਈਆਂ ਨੇ ਤੇ ਅੱਜ ਉਹ ਰਾਈਟਫੁੱਲ ਓਨਰਸ ਨੂੰ ਅਸੀਂ ਉਹ ਵੰਡਾਂਗੇ ਤੇ ਅਸੀਂ ਇਸੇ ਤਰੀਕੇ ਨਾਲ ਕੰਮ ਕਰਦੇ ਰਵਾਂਗੇ ਕਿ ਸਾਡੀ ਜਿਹੜੇ ਵੀ ਕੋਈ ਆਮ ਸਿਟੀਜ਼ਨਸ ਨੇ ਉਹਨਾਂ ਦੀ ਜੋ ਪ੍ਰੋਬਲਮਸ ਹੈ ਉਹਨਾਂ ਨੂੰ ਅਸੀਂ ਸੋਲਵ ਕਰੀਏ ਅਤੇ ਅਗਰ ਕਿਸਦਾ ਫੋਨ ਡਿਸਪਲੇਸ ਹੋਇਆ ਹੈ, ਘਵਾਚਿਆ ਕਿਤੇ ਮਿਸ ਹੋਇਆ ਹੈ ਤਾਂ ਉਹ ਉਹਨਾਂ ਨੂੰ ਬਰਾਮਦ ਕਰਾ ਕੇ ਵਾਪਸ ਲੋਟਾ ਸਕੀਏ। ਸਰ ਇੱਕੀ ਕਲੇ ਲਾਸ ਆਲੇ ਨੇ ਜਿਹੜੇ ਗਿਰੇ ਉਹ ਫੋਨ ਸੀ ਜਾਂ ਜਿਹੜੇ ਕੋਈ ਚੋਲੀ ਹੋਏ ਨੇ ਜਾਂ ਫਿਰ ਕੋਈ ਚੱਕ ਕੇ ਲੈ ਗਿਆ ਸੀ ਜਾਂ ਲੁੱਟਖੋਹਾਂ ਦੇ ਵਿੱਚ ਫੋਨ ਸੀ ਉਹ ਵੀ ਵਿੱਚ ਹੀ ਹੈ। ਹੁੰਦਾ ਇਹ ਹੈਗਾ ਕਿ ਜਦੋਂ ਵੀ ਕੋਈ ਕੰਪਲੇਂਟ ਆਂਦੀ ਹੈ ਜਿਵੇਂ ਮਿਸ ਵੀ ਹੁੰਦਾ ਹੈ ਤਾਂ ਉਹ ਮੋਸਟਲੀ ਸਾਂਝ ਕੇਂਦਰ ਤੇ ਲੋਕ ਜਾਂਦੇ ਹੈਗੇ ਤੇ ਆਪਣੀ ਕੰਪਲੇਂਟ ਦਿੰਦੇ ਹੈ इवन ਥਾਣਿਆਂ 'ਚ ਮਿਸਿੰਗ ਦੀ ਕੰਪਲੇਂਟ ਦੇ ਦਿੰਦੇ ਹੈ ਸਾਡੇ ਕੋਲ ਵੀ ਇੱਥੇ ਦ ਇਸ ਤੋਂ ਇਲਾਵਾ ਜਦੋਂ ਕਿਸੇ ਦਾ ਚੋਰੀ ਵੀ ਫੋਨ ਹੋ ਜਾਂਦਾ ਹੈ ਕੋਈ ਸਨੇਚਿੰਗ ਵੀ ਹੁੰਦੀ ਹੈ ਉਹ ਵੀ ਫੋਨ ਅਸੀਂ ਸੀਆਈਆਏ ਆ ਪੋਰਟਲ ਤੇ ਵੀ ਪਾਉਂਦੇ ਆ ਤਾਂ ਕਿ ਸਾਨੂੰ ਟ੍ਰੇਸ ਹੋਣ ਫਿਲਹਾਲ ਜਿਹੜੇ ਇਹ ਸਾਰੇ ਫੋਨ ਹੈ ਇਹ ਮੈਜੋਰਿਟੀ ਕੈਟਾਗਰੀ ਲੋਸਟ ਐਂਡ ਫਾਊਂਡ ਵਾਲੇ ਹੀ ਆ ਕੀ ਇਹਨਾਂ ਫੋਨਾਂ ਦੇ ਜਿਹੜੀ ਕਿਸੇ ਦੇ ਉੱਤੇ ਮਾਉਰਲ ਬਦਰਜ ਕੀਤਾ ਗਿਆ ਜੇ ਕਿਸੇ ਨੇ ਕੋਈ ਚੋਰੀ ਦਾ ਫੋਨ ਪਲੀਜ਼ਾ ਹੋਵੇ ਜਾਂ ਕਿਸੇ ਦਾ ਕੋਈ ਹੋਰ ਹੋਵੇ ਕਿਸੇ ਨੂੰ ਇਦਾਂ ਕੋਈ ਪਾਰਟੀ ਬਣਾ ਕੇ ਪੱਤੇ ਨਹੀਂ ਐਸੇ ਬੇਸਿਕਲੀ ਜਦੋਂ ਅਸੀਂ ਇਸ ਤਰੀਕੇ ਨਾਲ ਫੋਨ ਬਰਾਮਦ ਕਰਦੇ ਆ ਤਾਂ ਸਾਨੂੰ ਮੈਜੋਰਿਟੀ ਕੇਸਿਸ ਦੇ ਇਹ ਪਤਾ ਚੱਲਦਾ ਹੈ ਕਿ ਕਿਸੇ ਨੇ ਬਿਨਾਂ ਕਿਸੇ ਮਾੜੇ ਇੰਟੈਂਸ਼ਨ ਦੇ ਉਹ ਫੋਨ ਲਿਆ ਕਿਸ ਨੂੰ ਕਿਤੇ ਮਿਲ ਗਿਆ ਕਿਸ ਨੇ ਕਿਤੇ ਖਰੀਦ ਲਿਆ ਤੇ ਇਸ ਲਈ ਅਸੀਂ ਉਹਨਾਂ ਨੂੰ ਗੁਨੇਗਾਰ ਨਹੀਂ ਮੰਨਦੇ ਜਦਕਿ ਜਦ ਤੱਕ ਸਾਨੂੰ ਇਹ ਨਾ ਕਲੀਅਰ ਹੋ ਜਾਏ ਕਿ ਉਹਨਾਂ ਦਾ ਇਸ ਦੇ ਵਿੱਚ ਕੋਈ ਮਾੜਾ ਕਾਰਗੁਜ਼ਾਰੀ ਉਸਦੇ ਪਿੱਛੇ ਹੀ ਹੈ ਉਹਨਾਂ ਦਾ ਹੱਥ ਹੈ ਕੋਈ ਗਿਰੋਹ ਦੇ ਵਿੱਚ ਸ਼ਾਮਿਲ ਹੋਣ ਪ੍ਰਤੀ ਸਰ ਜਿਹੜੇ ਫਾਰਮ ਆਊਟ ਆਫ ਸਟੇਟ ਚਲੇ ਜਾਂਦੇ ਨੇ ਪਤਾ ਲੱਗਦਾ ਵੀ ਉੱਥੇ ਉਹਦਾ ਕੀ ਪ੍ਰੋਸੈਸ ਰਹਿੰਦਾ ਅਸੀਂ ਜੀ ਇਹ ਪੋਰਟਲ ਰਾਹੀਂ ਸਾਰੇ ਫਰਮ ਟਰੈਕ ਕਰਦੇ ਹਾਂ ਤੇ ਬਰਾਮਦ ਵੀ ਕਰਾਉਂਦੇ ਹਾਂ ਇਹ ਮੈਜੋਰਿਟੀ ਫੋਨ ਆਪਣੇ ਸੂਬੇ ਵਿੱਚੋਂ ਹੀ ਬਰਾਮਦ ਹੋਇਆ ਤੇ ਜਿਹੜਾ ਅਗਰ ਕੋਈ ਬਾਹਰ ਵੀ ਕਿਹਾ ਹੋਏਗਾ ਉਸਤੇ ਵੀ ਸਾਡੀ ਕਾਰਵਾਈ ਲਗਾਤਾਰ ਜਾਰੀ ਹੈ। ਹੁਣ ਤੱਕ ਕਿੰਨੇ ਫੋਨ ਨੇ ਜਿਹੜੇ ਰਿਕਵਰ ਹੋ ਚੁੱਕੇ। ਅੱਜ ਇਹ ਜੋ 180 ਫੋਨ ਨੇ ਇਸ ਤੋਂ ਇਲਾਵਾ ਅਸੀਂ ਲਗਭਗ 400 ਫੋਨ ਹੋਰ ਵੀ ਉਸ ਤੋਂ ਪਹਿਲਾਂ ਦੇ ਚੁੱਕੇ ਹਾਂ ਤੇ ਅੱਜ ਹੁਣੇ ਗਿਣਤੀ ਹੋਰ ਵੱਜੇਗੀ। ਸਾਡੀ ਟੀਮਸ ਹਲੇ ਵੀ ਲੱਗੀਆਂ ਹੋਈਆਂ ਨੇ ਤੇ ਮੈਨੂੰ ਆਸ ਹੈ ਕਿ ਅਸੀਂ ਕੁਝ ਟਾਈਮ ਬਾਅਦ ਫਿਰ ਤੋਂ ਅਜਿਹੀ ਹੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਸਿਟੀਜ਼ਨਸ ਨੂੰ ਐਜ਼ ਇਫ ਉਹਨਾਂ ਦੇ ਲੌਸਟ ਫੋਨ ਵਾਪਿਸ ਕਰਵਾਵਾਂਗੇ। ਜਿਹੜੇ ਜਿਹੜੇ ਦੂਮੇ ਉਹ ਫ ਆ ਉਹ ਵੀ ਟੁਰੀਅਲ ਫਾਰਮ ਨੇ ਉਹ ਕਿਤੇ ਭਰੇ ਜਾਂਦੇ ਨੇ ਨਹੀਂ ਅਸੀਂ ਬ੍ਰਾਹਮਣ ਉਹ ਵੀ ਕਰਾ ਰਹੇ ਜੀ ਲੇਕਿਨ ਉਹ ਤਫਤੀਸ਼ ਰਾਹੀਂ ਸਾਰੇ ਹੀ ਵਾਪਿਸ ਮੁਹਈਆ ਕਰਾਏ ਜਾਣਗੇ ਉਹ ਇਸ ਦਾ ਹਿੱਸਾ ਨਹੀਂ ਹੋਣਗੇ ਸਰ ਜੀ ਕਿਸੇ ਦਾ ਫੋਨ ਕੰਪਲੀਟ ਕਰਕੇ ਬੈਠ ਕੇ ਆਨਲਾਈਨ ਵੀ ਕੰਪਲੇਨ ਕਰ ਸਕਦੇ ਨੇ ਵੈਬਸਾਈਟ ਮੇਰੀ ਰਿਕੁਐਸਟ ਇਹ ਰਹੇਗੀ ਜੀ ਕਿ ਉਹ ਕਰਤਾ ਸਕਦੇ ਹੈ ਲੇਕਿਨ ਅਗਰ ਉਹ ਆਪਣੇ ਨੇੜਲੇ ਸਾਂਝ ਕੇਂਦਰ ਜਾ ਕੇ ਆਪਣਾ ਜਿਹੜਾ ਪੋਰਟਲ ਦੇ ਰਜਿਸਟ੍ਰੇਸ਼ਨ ਦਾ ਸਾਰਾ ਫਾਰਮੈਟ ਹੈ ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੈਠੇ ਹੋਏ ਘਰੇ ਪੂਰੀ ਆਪਣੇ ਸਿਟੀਜ਼ਨ ਨੂੰ ਨਾ ਪਤਾ ਹੋਵੇ ਕਿ ਕੀ ਕੀ ਉਸਨੇ ਡਿਟੇਲ ਪੜਨੀ ਹੈ ਜੇਕਰ ਉਹ ਨੀੜਲੇ ਸਾਂਝ ਕੇਂਦਰ ਚਲੇ ਜਾਣਗੇ ਤਾਂ ਉਹ ਸਾਂਝ ਕੇਂਦਰ ਤੇ ਜਿਹੜੇ ਮੁਲਾਜ਼ਮ ਹੈ ਚੰਗੇ ਤਰੀਕੇ ਨਾਲ ਡਿਟੇਲਸ ਲੈ ਕੇ ਸਾਰਾ ਉਹਦਾ ਫਾਰਮ ਵੀ ਭਰ ਦੇਣਗੇ ਤੇ ਉਹਨਾਂ ਦਾ ਟਾਲ ਮੇਲ ਇਨਸਪੈਕਟਰ ਜਿਹੜੇ ਵੀ ਸਾਈਬਰ ਕ੍ਰਾਈਮ ਦੇ ਕ੍ਰਾਈਮ ਦੇ ਇੰਚਾਰਜ ਨੇ ਉਹਨਾਂ ਨਾਲ ਵੀ ਕਰਵਾ ਦੇਣਗੇ ਸਰ ਚੋਰੀਆਂ ਹਾਈਟੈਕ ਹੋ ਗਈ ਜੇਕਰ ਸਾਈਬਰ ਕ੍ਰਾਈਮ ਦੀ ਗੱਲ ਕਰੀਏ ਚੈਕ ਪੌਂਡ ਦੇ ਪੈਸੇ ਲੈਣ ਦੀ ਕਿਹਨਾਂ ਚੋਰੀਆਂ ਹੋ ਗਈਆਂ ਉਸ ਵੀ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰਨੈਸ ਕਰਨਾ ਚਾਹੁੰਦੇ ਹਾਂ ਕਿ ਵੀ ਅਵੇਅਰ ਹੋਣ ਮੈਂ ਤੁਸੀਂ ਬੜਾ ਇੱਕ ਜੀ ਰੈਲੇਵੈਂਟ ਪੁਆਇੰਟ ਰੇਸ ਕੀਤਾ ਹੈਗਾ ਮੈਂ ਪਿਛਲੇ ਦਿਨਾਂ ਦੇ ਵਿੱਚ ਹੀ ਇੱਕ ਸਕੂਲ ਤੇ ਕਾਲਜ ਦੇ ਫੈਸਟ ਵਿੱਚ ਵੀ ਗਿਆ ਸੀਗਾ ਐਥਲੈਟਿਕ ਮੀਟ ਵਿੱਚ ਗਿਆ ਸੀ ਤੇ ਉੱਥੇ ਜਿਹੜੇ ਆਪਣੇ ਸਾਡੇ ਬੱਚੇ ਨੇ ਸਭ ਤੋਂ ਜ਼ਿਆਦਾ ਗੈਜੇਟਸ ਨਾਲ ਓ ਫ੍ਰੈਂਡਲੀ ਨੇ ਉਹ ਉਹਨਾਂ ਦਾ ਇਸਤੇਮਾਲ ਕਰਦੇ ਨੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਈਬਰ ਕ੍ਰਾਈਮ ਤੋਂ ਬਚਣ ਕੇ ਆਪਾਂ ਨੂੰ ਹੀ ਪਤਾ ਕਿ ਸੋਸ਼ਲ ਮੀਡੀਆ ਤੇ ਕੌਣ ਦੂਸਰੇ ਪਾਸੇ ਬੈਠਾ ਹੈ ਤੇ ਆਪਣੇ ਬੇਟੇ ਬੇਟੀਆਂ ਬੱਚਿਆਂ ਨਾਲ ਕਿਸੇ ਉਹਨਾਂ ਨੂੰ ਐਕਸਪਲੋਇਟ ਕਰਨ ਦੇ ਇੰਟੈਂਸ਼ਨ ਨਾਲ ਉਹਨਾਂ ਨਾਲ ਗੱਲਬਾਤ ਕਰ ਰਿਹਾ ਹੈ ਤਾਂ ਇੱਕ ਤਾਂ ਇਹ ਬੱਚੇ ਇਸ ਤੋਂ ਬਚਣ ਮਾਪਬਪ ਆਪਣੇ ਬੱਚਿਆਂ ਦੀ ਸੋਸ਼ਲ ਮੀਡੀਆ ਐਕਟੀਵਿਟੀ ਮੋਨਿਟਰ ਜ਼ਰੂਰ ਕਰਨ ਦੂਸਰਾ ਜਿਹੜਾ ਤੁਸੀਂ ਕਿਹਾ ਕਿ ਸਾਈਬਰ ਫਰਾਡ ਹੈ ਅਗਰ ਕਿਸੇ ਦੇ ਬੈਂਕ ਖਾਤੇ ਤੋਂ ਜਾਂ ਕਿਤੋਂ ਵੀ ਪੈਸੇ ਨਿਕਲ ਜਾਣ ਤਾਂ ਕਿਰਪਾ ਕਰਕੇ 1930 1930 ਜਿਹੜੀ ਹੈਲਪਲਾਈਨ ਹੈ ਉਸ ਤੇ ਆਪਣੀ ਡਿਟੇਲਸ ਤੁਸੀਂ ਇਮੀਡੀਏਟਲੀ ਪਾਓ ਤਾਂ ਕਿ ਉਹ ਬੈਂਕ ਅਕਾਊਂਟ ਫ੍ਰੀਜ਼ ਕਰਨ ਦੇ ਵਿੱਚ ਪ੍ਰੋਸੈਸ ਨੂੰ ਸ਼ੁਰੂ ਕਰ ਪਾਣ ਤੇ ਦੂਸਰਾ ਜਿਹੜਾ ਵੀ ਜਿੱਥੋਂ ਦੇ ਵੀ ਉਹ ਕੰਪਲੇਂਟ ਨੇ ਤੁਰੰਤ 140 ਤੇ ਫੋਨ ਕਰਨ ਤਾਂ ਕਿ ਅਸੀਂ ਉਹਨਾਂ ਦੀ ਕੰਪਲੇਂਟ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ ਮਾਰਕ ਕਰੀਏ ਤੇ ਉਸ ਦੇ ਵਿੱਚ ਅੱਗੇ ਫਾਲੋਅ ਅਪ ਹੋਵੇ ਮੈਂ ਮੈਨੂੰ ਖੁਸ਼ੀ ਹੈ ਦੱਸ ਕੇ ਕਿ بڑے ਕੇਸਾਂ ਵਿੱਚ ਸਾਡੇ ਸਾਈਬਰ ਕ੍ਰਾਈਮ ਦੀ ਟੀਮ ਨੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੀ ਮਿਹਨਤ ਨਾਲ ਬੜੇ ਸਾਡੇ ਜਿਹੜੇ ਸਿਟੀਜ਼ਨ ਸੀਗੇ ਨਾਗਰਿਕ ਹੈ ਉਹਨਾਂ ਦੇ ਪੈਸੇ ਵਾਪਸ ਵੀ ਆਏ ਨੇ ਤੇ ਅਸੀਂ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਹੈਗੀਆਂ ਉਹਨਾਂ ਲੋਕਾਂ ਨੂੰ ਜਿਹੜੇ ਇਸ ਕ੍ਰਾਈਮ ਦੇ ਵਿੱਚ ਸ਼ਾਮਲ ਸੀ ਕਿਦਨ ਕੀ ਅਵੇਅਰਨੈਸ ਦੀ ਜਰੂਰ ਨਹੀਂ ਕਿ ਕਿ ਸਾਈਬਰ ਕ੍ਰਾਈਮ ਹੋ ਰਿਹਾਗਾ ਲੋਕ ਗੁਈਆਂ ਸਟੇਟਾਂ ਦੇ ਵਿੱਚ ਬੈਠੇ ਨੇ ਜੋ ਸੀਧੀ ਕਾਉਂਸਲਿੰਗ ਹੋਵੇ ਜਾਂ ਜਿਹੜੇ ਬਜ਼ੁਰਗ ਨੇ ਜਿਹਨਾਂ ਦੇ ਪੈਨਸ਼ਨ ਨੇ ਜਦ ਤੱਕ ਉਹ ਉਸ ਚੀਜ਼ ਦਾ ਹਿੱਸਾ ਬਣ ਰਹੇ ਵੀ ਉਹਨਾਂ ਨੂੰ ਥ्रेटनिंग ਕਰਦੇ ਨੇ ਜਾਂ ਕੁਝ ਕਰਦੇ ਨੇ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਅਫਸਰਾਂ ਦੀ ਫੋਟੋ ਲਾ ਕੇ ਬਲੈਕਮੇਲ ਕਰਦੇ ਉਹ ਚੀਜ਼ ਨੂੰ ਕਿਸ ਤਰੀਕੇ ਨਾਲ ਤੁਸੀਂ ਹੈਂਡਲ ਕਰੋਗੇ ਕਿ ਸਾਰੇ ਸਾਦੇ ਦਾ ਪਹੁੰਚ ਨਹੀਂ ਜਾਦੀ ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਇਸ ਦੇ ਬਾਰੇ ਜਾਗਰੂਕਤਾ ਫਿਲਾਨੀ ਬਹੁਤ ਜ਼ਰੂਰੀ ਹੈ ਉਸ ਜਾਗਰੂਕਤਾ ਦੇ ਅ ਅ ਇਵਜ ਵਿੱਚ ਹੀ ਅਸੀਂ ਅਬ ਰੈਗੂਲਰਲੀ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਸੈਮੀਨਾਰ ਕਰਦੇ ਆ ਸਾਡੇ ਆਫਸਰਸ ਜਾ ਕੇ ਸਾਰੇ ਲੋਕਾਂ ਨੂੰ ਉਸ ਦੇ ਬਾਰੇ ਅਵੇਅਰ ਕਰਦੇ ਸੀ। ਪਾਜੀ ਤੁਹਾਡਾ ਮੋਬਾਈਲ ਵਾਲੀ ਪੁਸਤ ਪ੍ਰਸ਼ਾਸਨ ਵੱਲੋਂ ਮੋੜਿਆ ਗਿਆ ਕਿੱਥੇ ਗੁੰਮ ਹੋਇਆ ਸੀ ਤੇ ਕਿੰਨੇ ਦਿਨਾਂ ਬਾਅਦ ਤਕਰੀਬਨ 5 ਮਹੀਨੇ ਬਾਅਦ ਮਿਲਿਆ HDFC ਬੈਂਕਟੇਜ ਹੋਰੀ ਹੋ ਗਈ ਸੀ। ਕੰਪਲੀਟ ਕਰਾਈ ਗਈ ਸੀ ਕੰਪਲੀਟ ਕਰਾਈ ਗਈ ਸੀ ਇੱਥੇ ਮੇਨ ਥਾਣੇ 'ਚ ਸੂਰੂਰ ਵਾਲੇ 'ਚ ਸੀੜੀ ਬਾਂਚ। ਅੱਜ ਮੂੰ ਫੋਨ ਮਿਲ ਗਿਆ ਤਾਂ ਹਾਂ ਅੱਜ ਫੋਨ ਮਿਲ ਗਿਆ ਕਿਦਾਂ ਦਾ ਲੱਗ ਰਿਹਾ ਹੈ? ਬੜੀ ਵਧੀਆ ਲੱਗ ਰਿਹਾ ਠੀਕ ਹੈ ਬੜੀ ਵਧੀਆ ਪ੍ਰਸ਼ਾਸਨ ਬੜੀ ਕੰਮ ਕਰ ਰਿਹਾ ਪੁਲਿਸ ਦੇ ਵਿੱਚ ਸਖਜੰਤਰ ਸਿੰਘ ਜੀ ਬੰਦ ਲੱਗ ਰਗਾ ਕੀ ਕਹਿਣਾ ਚਾਹੁੰਦੇ ਆ ਜੇ ਤੁਹਾਨੂੰ ਉਸ ਪ੍ਰਸ਼ਾਸਨ ਵੱਲੋਂ ਥੋੜਾ ਮੋਬਾਈਲ ਮੋੜਿਆ ਗਿਆ ਕਿਵੇਂ ਗੁੰਮਿਆ ਸੀ ਕਿੱਥੇ ਕੰਪਲੀਟ ਕਰਾਈ ਸੀ ਕੰਪਲੀਟ ਕਰਾਈ ਸੀ ਅੰਮ੍ਰਿਤਸਰ ਸਾਹਿਬ ਉੱਥੇ ਗੁੰਮਿਆ ਸੀਗਾ ਅੰਮ੍ਰਿਤਸਰ ਅੰਮ੍ਰਿਤਸਰੇ ਕੰਪਲੀਟ ਕਰਾਈ ਸੀ ਜੀ ਪਰ ਪ੍ਰਸ਼ਾਸਨ ਦਾ ਬਹੁਤੋ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਇੰਨੀ ਹਿੰਮਤ ਕਰਕੇ ਸਾਡੇ ਜਿਹੜੇ ਫੋਨ ਨੇ ਵਾਪਸ ਕਰਵਾਏ ਨੇ ਜੀ ਕਿੰਨੇ ਟਾਈਮ ਹੋ ਗਿਆ ਗੋਮੇ ਨੂੰ ਤਕਰੀਬਨ ਸਾਲ ਹੋ ਗਿਆ ਸੀ ਜੀ ਇੱਕ ਸਾਲ ਤੋਂ ਵੱਧ ਮਿਲਿਆ ਜੀ ਹਾਂ ਤੇ ਕੀ ਥੋੜਾ ਹੁਣ ਫੋਨ ਗਿਆ ਸੀ ਥਾਣੇ 'ਚ ਹਾਂ ਫੋਨ ਗਿਆ ਸੀ ਤੁਹਾਨੂੰ ਫਿਰ ਫੋਨ ਕਰ ਕੀ ਕੇ ਹੈ ਜੀ ਇਹਨਾਂ ਨੇ ਵੀ ਆਜੋ ਕਿ ਤੁਹਾਡਾ ਫੋਨ ਰੱਬ ਗਿਆ ਹਾਂ ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਬਹੁਤ ਧੰਨਵਾਦ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਦਾ ਐਸਐਸਪੀ ਸਾਹਿਬ ਦਾ ਸਾਰੇ ਇਹਨਾਂ ਦੇ ਸਟਾਫ ਦਾ ਜੀ ਕਿ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਮਿਹਨਤ ਕੀਤੀ ਗਈ ਹੈ ਹਾਂ ਜੀ ਬਹੁਤ ਮਿਹਨਤ ਕੀਤੀ ਜੀ ਤਾਂ ਇਹਨਾਂ ਨੇ ਸਾਰੇ ਫੋਨ ਲੱਭ ਕੇ ਦਿੱਤੇ ਨੇ ਜੀ ਤੇ 180 180 ਫੋਨ ਨੇ ਜੀ ਹਾਂ ਜਿਹੜੇ ਲੱਭ ਮਿਲਣੇ ਨੇ ਜੀ ਸਾਰੇ ਤੇ ਬ